ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਭਿਆਨਕ ਅੱਗ ਲੱਗੀ ਹੈ ਜੀ। ਦੱਸ ਦਈਏ, ATM ਦੇ ਵਿੱਚ ਜਿਹੜਾ ਸ਼ਾਰਟ ਸਰਕਟ ਦੇ ਦੌਰਾਨ ਅੱਗ ਲੱਗ ਗਈ ਤੇ ਗੰਭੀਰ ਅੱਗ ਦਾ ਰੂਪ ਜਿਹੜਾ ਉੱਤੇ ਦੇਖਣ ਨੂੰ ਮਿਲਿਆ। ਸਥਾਨਕ ਲੋਕਾਂ ਦੇ ਵਿੱਚ ਭਗਦੜ ਮਚ ਜਾਂਦੀ ਹੈ ਤਾਂ ਮੌਕੇ ਤੇ ਸਾਡਾ ਜਿਹੜਾ ਪੱਤਰਕਾਰ ਸਾਥੀ ਉਸ ਦੇ ਵੱਲੋਂ ਜਿਹੜਾ ਉੱਥੇ ਕਵਰੇਜ ਕੀਤੀ ਗਈ, ਸਥਾਨਕ ਜਗ੍ਹਾ ਦਾ ਜਾਇਜ਼ਾ ਲਿਆ ਗਿਆ, ਜਿੱਥੇ ਬੇਹੱਦ ਜਿਹੜਾ ਨੁਕਸਾਨ ਹੋਇਆ ਗੰਭੀਰ ਤੇ ਨਾ ਹੀ ਕਿਸੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ।
ਸੰਗਰੂਰ ਬੱਸ ਸਟੈਂਡ ਤੇ ਐਕਸਿਸ ਬੈਂਕ ਦਾ ਜੋ ATM ਸੀ, ਉਸ ਨੂੰ ਭਿਆਨਕ ਅੱਗ ਲੱਗ ਚੁੱਕੀ ਹੈ। ਅੱਗ ਲੱਗਣ ਦਾ ਜਿਉਂ ਹੀ ਸੰਗਰੂਰ ਪੁਲਿਸ ਦੇ ਅਧਿਕਾਰੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਮੌਕੇ ਤੇ ਆ ਕੇ, ਪਹਿਲਾਂ ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ ਕਿ ਥੂ ਥੂ ਕਰਕੇ ਮੱਚ ਚੁੱਕਿਆ ਜੋ ਐਕਸਿਸ ਬੈਂਕ ਦਾ ATM ਸੀ। ਦੱਸਿਆ ਜਾ ਰਿਹਾ ਕਿ ਇਸ ਬੱਸ ਸਟੈਂਡ ਦੇ ਉੱਤੇ ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਵਾਰੀਆਂ ਇੱਧਰ ਤੋਂ ਉੱਧਰ ਜਾਣ ਦੇ ਲਈ ਇੱਥੇ ਰੁਕਦੀਆਂ ਨੇ, ਪਰ ਬੱਸ ਸਟੈਂਡ ਸੰਗਰੂਰ ਦੇ ਵਿੱਚ ਨਾ ATM, ਜਿਸ ਜਗ੍ਹਾ ਦੇ ਉੱਤੇ ATM ਲਗਾਇਆ ਗਿਆ ਸੀ, ਉਸ ਜਗ੍ਹਾ ਦੇ ਉੱਤੇ ਕੋਈ ਅੱਗ ਬੁਝਾਊ ਯੰਤਰ, ਅੱਗ ਬੁਝਾਊ ਕੁਝ ਉਪਕਰਨ ਨਹੀਂ ਦਿਖਾਈ ਦੇ ਰਹੇ ਸੀ, ਜਿਸ ਨੂੰ ਲੈ ਕੇ ਤੁਹਾਨੂੰ ਦੱਸ ਦਈਏ ਕਿ ਨਾਲ ਵੀ ਤਸਵੀਰ ਸਾਂਝੀ ਕਰਾਂਗੇ। ਬਿਲਕੁਲ ਇਸ ATM ਦੇ ਨਾਲ, ਬਿਲਕੁਲ ਇਸ ATM ਦੇ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਬੁੱਕ ਸਟੋਰ ਸੀ, ਜੋ ਕਿ ਜਦੋਂ ਅੱਗ ਲੱਗ ਗਈ ਤਾਂ ਡਰ ਦੇ ਕਾਰਨ ਇਹਨਾਂ ਨੇ ਜੋ ਆਪਣਾ ਸਮਾਨ ਸੀ ਉਹ ਇਸ ਬੁੱਕ ਦੇ ਵਿੱਚੋਂ ਬੁੱਕ ਸਟੋਰ ਖਾਲੀ ਕਰ ਦਿੱਤਾ ਗਿਆ ਤੇ ਸਮਾਨ ਸਾਰਾ ਆਪਣਾ ਬੱਸ ਸਟੈਂਡ ਦੇ ਬਾਹਰ ਰੱਖ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਅਖਬਾਰ ਨੇ, ਬੁੱਕਾਂ ਨੇ, ਪਰ ਸਾਰਿਆਂ ਨਾਲੋਂ ਵੱਡੀ ਅਣਗਹਿਲੀ ਬੱਸ ਸਟੈਂਡ ਸੰਗਰੂਰ ਜੋ ਪ੍ਰਸ਼ਾਸਨ ਆ ਜਾਂ ਜ਼ਿਲ੍ਹਾ ਸੰਗਰੂਰ ਪ੍ਰਸ਼ਾਸਨ ਦੀ ਨਲਾਇਕੀ ਸਾਹਮਣੇ ਆ ਰਹੀ ਆ ਕਿ ਐਡਾ ਵੱਡਾ ਹਾਦਸਾ ਵਾਪਰ ਜਾਂਦਾ। ਆਪਾਂ ਵੇਖਦੇ ਹਾਂ ਕਿ ਅੱਗ ਦੇ ਨਾਲ ਕਈ ਕੀਮਤੀ ਜਾਨਾਂ ਵਗ ਜਾਂਦੀਆਂ ਨੇ, ਪਰ ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ ਵੀ ਕੁਝ ਅਜਿਹਾ ਵੱਡਾ ਹਾਦਸਾ ਵਾਪਰ ਸਕਦਾ ਸੀ, ਜੇਕਰ ਸੰਗਰੂਰ ਪੁਲਿਸ ਦੇ ਕੁਝ ਅਧਿਕਾਰੀਆਂ ਦੀ ਹਿੰਮਤ ਅਤੇ ਦੁਕਾਨਦਾਰਾਂ ਦੀ ਹਿੰਮਤ ਦੇ ਨਾਲ ਉਹ ਹਿੰਮਤ ਨਾ ਕਰਦੇ ਅਤੇ ਬਾਲਟੀਆਂ ਪਾਣੀ ਦੀਆਂ ਭਰ ਭਰ ਕੇ ਦੂਰੋਂ ਪਰੋਂ ਨਾ ਲਿਆਉਂਦੇ ਤਾਂ ਸੰਗਰੂਰ ਬੱਸ ਸਟੈਂਡ ਦੇ ਉੱਤੇ ਵੱਡਾ ਹਾਦਸਾ ਵਾਪਰ ਸਕਦਾ ਸੀ। ਸੰਗਰੂਰ ਬੱਸ ਸਟੈਂਡ ਦੇ ਉੱਤੇ ਐਕਸਿਸ ਬੈਂਕ ਦਾ ਜੋ ATM ਸੀ, ਉਸ ਨੂੰ ਅਚਾਨਕ ਅੱਗ ਲੱਗ ਜਾਂਦੀ ਤੇ ਹਫੜਾ ਦਫੜੀ ਵਾਲਾ ਮਾਹੌਲ ਬਣ ਜਾਂਦਾ। ਇੱਥੋਂ ਦੇ ਜੋ ਦੁਕਾਨਦਾਰ ਨੇ, ਸਵਾਰੀਆਂ ਨੇ ਜਾਂ ਅਧਿਕਾਰੀ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਵੀ ਉਹ ਕਿਸ ਤਰ੍ਹਾਂ ਅੱਗ ਲੱਗੀ ਹੈ ਤੇ ਕੀ ਕਹਿਣਾ ਚਾਹੁੰਦੇ ਨੇ। ਕਿੱਥੇ ਅੱਗ ਲੱਗੀ ਹੈ, ਕੀ ਗੱਲਬਾਤ ਸੀ?
ਇਹ ਸਰ 12 ਵੱਜ ਕੇ 25 ਮਿੰਟ ਦੇ ਅਸੀਂ ਇੱਧਰ ਗਸ਼ਤ ਕਰਦੇ ਫਿਰਦੇ ਸੀ। ਗਸ਼ਤ ਕਰਦੇ ਕਰਦੇ ਇੱਥੇ ਅੱਗ ਲੱਗ ਗਈ। 12 ਵੱਜ ਕੇ 25 ਕੁ ਮਿੰਟ ਦਾ ਟਾਈਮ ਸੀ ਲਗਭਗ। ATM ਅਸੀਂ ਅੱਗ ਦੇਖੀ, ਜਦੋਂ ਅੱਗ ਧੂੰਆਂ ਦੇਖਿਆ, ਅਸੀਂ ਅੰਦਰ ਆ ਕੇ ਦੇਖਿਆ ਤਾਂ ATM Axis bank ਦਾ ਸੀ, ਉਹਨੂੰ ਅੱਗ ਲੱਗੀ ਸੀ।
ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮਿੰਟੋ ਮਿੰਟ ਮਤ ਕੇ ਕਾਰਵਾਈ ਕਰਾਈ।
ਇੰਸਪੈਕਟਰ, ਤੁਸੀਂ ਨਹੀਂ ਸਮਝਦੇ ਵੀ ਬੱਸ ਸਟੈਂਡ
ਨਾਲ ਸਾਡੇ ਰਵਿੰਦਰਪਾਲ ਸੀ।
ਇੰਸਪੈਕਟਰ, ਤੁਸੀਂ ਅੱਗ ਬੁਝਾਉਣ ਲੱਗੇ, ਤੁਹਾਡੀ ਪੁਲਿਸ, ਹਾਂਜੀ ਹਾਂ, ਤੁਸੀਂ ਪੁਲਿਸ ਵਾਲੇ ਨੇ ਕੀਤਾ ਗਿਆ, ਪਰ ਤੁਸੀਂ ਦੇਖਦੇ ਨਹੀਂ ਪੂਰੇ ਫਾਇਰ ਇੰਸਟਰੂਮੈਂਟ ਲੱਗਿਆ ਨਹੀਂ ਹੋਇਆ ਕੋਈ ਬੱਸ ਸਟੈਂਡ ਦੇ ਵਿੱਚ?
ਅਸੀਂ ਬਾਲਟੀ ਪਾਈ ਨੇ, ਪਾਣੀ ਫੁੱਲ ਪਾਈ ਨੇ ਸਰ। ਨਹੀਂ ਲੱਗਿਆ ਹੋਇਆ ਸਰ, ਪਿੱਛੇ ਪਾਸੇ ਉੱਤੇ ਲੱਗਿਆ ਹੋਇਆ ਸਰ, ਲੱਗਿਆ ਹੋਇਆ ਸਰ।
ਲੱਗਿਆ, ਪਿਛਲੇ ਪਾਸੇ ਲੱਗਿਆ ਹੋਇਆ।
ਨਹੀਂ, ਫਿਰ ਸਾਰਾ ਕਵਰ ਕਰਨਾ ਹੁੰਦਾ ਨਾ, ਕੋਈ ਸਿਲੰਡਰ ਵੀ ਨਹੀਂ ਦਿਖਾਈ ਦੇ ਰਿਹਾ।
ਨਹੀਂ ਚਲੋ ਅਸੀਂ ਫਾਇਰ ਨੂੰ ਜਦੋਂ ਫੋਨ ਕੀਤਾ, ਜਾਂ ਫਾਇਰ ਨੇ ਜਦੋਂ ਮਿੰਟੋ ਮਿੰਟੀ ਆ ਗਈ।
ਬਹੁਤ ਚੀਜ਼ ਅੱਗ ਲੱਗਿਆ।
ਅਣਗਹਿਲੀ ਮੰਨਦੇ ਹੋ ਕਿ ਬੱਸ ਸਟੈਂਡ ਦੀ ਅਣਗਹਿਲੀ ਤਾਂ ਹੈਗੀ ਹੈ, ਫਾਇਰ ਸਿਸਟਮ
ਨਹੀਂ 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 ਨਹੀਂ, ਫਾਇਰ ਲੱਗਿਆ ਹੋਇਆ ਕਹਿੰਦੇ ਉੱਧਰ ਹੀ ਲੱਗਿਆ, ਮੈਂ ਪਤਾ
ਕੰਮ ਨਹੀਂ ਕੀਤਾ।
ਹਾਂ, ਮੌਕੇ ਤੇ ਨਹੀਂ
ਨਹੀਂ ਮੌਕੇ ਤੇ ਨਹੀਂ ਉੱਧਰ ਨੂੰ ਹੋਣਾ ਨਾ, ਪਰ ਇਹ ਫਾਇਰ ਬ੍ਰਿਗੇਡ ਨੇ ਮਿੰਟੋ ਮਿੰਟੀ ਆ ਗਏ ਜੀ।
ਇਹ ਵੀ ਪਾਣੀ ਪਾ ਕੇ ਪੱਕੇ।
ਕੰਮ ਕਰ ਰਿਹਾ ਮੈਂ ਫੋਨ ਕੀਤਾ ਉਹਨੇ ਟਾਈਮ ਨੂੰ ਫਾਇਰ ਬ੍ਰਿਗੇਡ ਆ ਗਈ।
ਕਿੰਨੇ ਕੁ ਨੁਕਸਾਨ ਦੀ ਗਿਆ?
ਨਹੀਂ, ਲੋਕਾਂ ਦੇ ਕੋਈ ਉਹ ਨਹੀਂ, ਠੀਕ ਨੇ, ਏਟੀਐਮ ਕੋਲ ਆਉਣ ਲਈ
ਤੁਹਾਡੀ ਕੰਪਨੀ।
ਆਪਣੀ ਆ ਨਿਊਜ਼ ਪੇਪਰ ਦੀ ਦੁਕਾਨ ਹੈ, ਬੱਸ ਸਟੈਂਡ ਦੇ ਏਟੀਐਮ ਦੇ ਨਾਲ ਹੀ ਹੈ।
ਕੀ ਹੋਇਆ ਗਾ?
ਇਹ ਅੰਦਰ ਦੱਸ ਕੇ ਗਏ ਸੀ, ਇੱਕ ਦੋ ਬੰਦੇ ਦੱਸ ਕੇ ਗਏ ਜਿਵੇਂ ਅੰਦਰ ਏਟੀਐਮ ਚ ਅੱਗ ਲੱਗ ਗਈ, ਤੇ ਉਸ ਕਰਕੇ ਮੈਂ ਬਾਹਰ ਨਿਕਲ ਕੇ ਦੇਖਿਆ ਤੇ ਏਸੀ ਨੂੰ ਅੱਗ ਲੱਗੀ ਸੀ ਪੂਰੀ।
ਅੱਛਾ, ਤੇ ਤੁਹਾਡੀ ਵੀ ਦੁਕਾਨ ਸੀ ਨਾਲ?
ਸਾਡੀ ਦੁਕਾਨ ਤੇ ਅਸੀਂ ਸਮਾਨ ਕੱਢਿਆ ਸਾਰਾ ਬਾਹਰ, ਅਖਬਾਰਾਂ ਦੀ, ਨਿਊਜ਼ ਪੇਪਰ ਦੀ ਤੇ ਬੁੱਕਸ ਵਗੈਰਾ ਨੇ ਅੰਦਰ, ਸਾਰੇ ਬੁੱਕਸ ਨੇ, ਜੇ ਮਾੜੀ ਮੋਟੀ ਇੱਧਰ ਬਹੁਤ ਜਲਦੀ ਔਖਾ ਹੋ ਜਾਂਦਾ।
ਅੱਛਾ ਜੀ। ਅੱਛਾ, ਅੱਗ ਪਹਿਲੇ ਪੁਲਿਸ ਵਾਲਿਆਂ ਨੇ ਬੁਝਾਈ ਹੈ ਲੋਕਾਂ ਨੇ?
ਲੋਕਾਂ ਨੇ ਪਾਣੀ ਪਾਇਆ, ਪਾਣੀ ਨਾਲ ਕੋਈ ਫਰਕ ਨਹੀਂ ਪਿਆ।
ਤੁਸੀਂ ਸਮਝਦੇ ਨਹੀਂ ਵੀ ਕੋਈ ਐਡਾ ਬੜਾ ਬੱਸ ਸਟੈਂਡ ਹੈ, ਐਡੀ ਪਬਲਿਕ ਆਉਂਦੀ ਹੈ, ਉਰੇ ਕੋਈ ਫਾਇਰ ਇੰਸਟਰੂਮੈਂਟ ਨਹੀਂ ਲੱਗਿਆ ਹੋਇਆ ਬੁਝਾਉਣ ਲਈ?
ਨਹੀਂ ਲੱਗਿਆ ਹੀ ਨਹੀਂ, ਨਹੀਂ ਲੱਗਿਆ, ਅੰਦਰ ਵੀ ਨਹੀਂ ਲੱਗਿਆ।
ਸਿਲੰਡਰ ਲੱਗਿਆ ਹੋਇਆ?
ਅੰਦਰ ਵੀ ਜ਼ਰੂਰੀ ਹੈ ਏਟੀਐਮ 'ਚ, ਏਟੀਐਮ 'ਚ ਇਹ ਚੀਜ਼ ਜ਼ਰੂਰੀ ਹੈ ਲਾਏ।
ਅੱਛਾ ਜੀ, ਇਹ ਲੋਕਲ ਨਾ ਹੁੰਦਾ ਸ਼ਹਿਰ ਦਾ
ਜੇ ਉਹ ਚੀਜ਼ ਹੁੰਦੀ ਫਰਕ ਪੈ ਜਾਂਦਾ, ਉਹ ਚੀਜ਼ ਲੱਗੀ ਸੀ।
ਨਾ, ਤੁਸੀਂ ਸਮਝਦੇ ਨਹੀਂ ਵੀ ਜੇ ਨਾ ਇੱਥੇ ਪਹੁੰਚਦੀਆਂ ਫਾਇਰ ਬ੍ਰਿਗੇਡ ਦੀ ਗੱਡੀਆਂ, ਵੱਡਾ ਹਾਦਸਾ ਹੋ ਸਕਦਾ ਸੀ?
ਹੋ ਸਕਦਾ ਸੀ, ਪੂਰੀ ਅੱਗ ਤਾਂ ਜੀ ਪੂਰੀ ਦੁਕਾਨ ਤੱਕ ਪਹੁੰਚ ਗਈ ਸੀ। ਜੇ 2 ਮਿੰਟ ਹੋਰ ਲੇਟ ਹੋ ਜਾਂਦੀ, ਇੱਧਰ ਵੀ ਲੱਗ ਜਾਂਦੀ।
ਓਕੇ, ਕਿੰਨੇ ਕੁ ਲੋਕ ਆਉਂਦੇ ਨੇ, ਪਬਲਿਕ ਕਿੰਨੀ ਕੁ ਆਉਂਦੀ ਹੈ?
ਪਬਲਿਕ ਤਾਂ ਬੱਸ ਸਟੈਂਡ ਹੈ, ਪਬਲਿਕ ਤਾਂ ਆਉਂਦੀ ਜਾਂਦੀ ਰਹਿੰਦੀ ਹੈ।
ਬਸ ਠੀਕ।
उमेश है, जूस की दुकान है।
ਕਾਹਦੀ ਦੁਕਾਨ ਹੈ ਤੁਹਾਡੀ? ਜੂਸ ਦੀ ਦੁਕਾਨ ਹੈ। ਕੀ ਹੋਇਆ ਸੀ?
मैं तो देखा कि धुआं निकल रहा ਸੀ। ਉਹਦੇ ਬਾਅਦ ਮੇਰੇ ਪਾਸ ਗਾਂ ਸੀ, तो मैं गां को एडजस्ट करने लगा। फिर मेरा जी नहीं माना, बोले मैं जाके देखिए, देखा तो आग जरा लगा हुआ ਸੀ। फिर मैं दो बाल्टी लेके गया पानी का, पानी मारा दो बाल्टी, फिर भाग भाग के 20-25 बाल्टी मारा, फिर थोड़ा कंट्रोल में आया।
ਤੇ ਉਰੇ ਕੋਈ ਬੱਸ ਸਟੈਂਡ ਹੈ, ਉਰੇ ਕੋਈ ਫਾਇਰ ਇੰਸਟਰੂਮੈਂਟ ਲੱਗਿਆ ਹੋਇਆ, ਪਾਣੀ ਦੀ ਬਾਲਟੀ, ਰੇਤਾ ਜਾਂ ਕੋਈ ਅੱਗ ਬੁਝਾਊ ਯੰਤਰ ਹੈਗਾ ਬੱਸ ਸਟੈਂਡ 'ਚ?
साहब, मैं तो परदेसी हूँ, मुझे उतना पता नहीं।
तुमने देखा है कहीं लगा हुआ है कुछ ऐसा?
ऐसे मैं तो नहीं देखा, टूटी टूटी देखा बस।
ਅੱਛਾ, ਬਸ ਠੀਕ।
ਮੇਰਾ ਨਾਮ ਨਿਤਿਸ਼ ਹੈ।
ਨੀਤੀਸ਼ ਜੀ, ਕੀ ਕਹੋਗੇ ਕਿ ਏਟੀਐਮ ਨੂੰ ਹੁਣੀ ਹੁਣੀ ਅੱਗ ਲੱਗੀ ਹੈ, ਯਾਤਰੀ ਉਰੇ ਹਜ਼ਾਰਾਂ ਦੇ ਵਿੱਚ ਖੜੇ ਨੇ, ਤੁਸੀਂ ਸਮਝਦੇ ਨਹੀਂ ਫਾਇਰ ਇੰਸਟਰੂਮੈਂਟ ਦਿਖ ਰਿਹਾ ਤੁਹਾਨੂੰ?
ਦੇਖੋ, ਮੈਂ ਐਕਚੁਅਲੀ ਨਾ ਇੱਕ ਯਾਤਰੀ ਹਾਂ, ਮੈਂ ਬਟਾਲਾ ਤੋਂ ਆਇਆ ਸਪੈਸ਼ਲੀ ਇੱਥੇ ਸੰਗਰੂਰ ਆਪਣੇ ਕਿਸੇ ਆਪਣੇ ਡੀਲਰ ਨੂੰ ਮਿਲਣ, ਤੇ ਮੈਂ ਦੇਖਿਆ ਵੀ ਇੱਥੇ ਅੱਗ ਲੱਗ ਗਈ ਹੈ ਤੇ ਏਟੀਐਮ ਨੂੰ ਅੱਗ ਲੱਗ ਗਈ ਹੈ। ਇੱਥੇ ਕੋਈ ਨਾ ਕੋਈ ਫਾਇਰ ਇੰਸਟਰੂਮੈਂਟ ਜ਼ਰੂਰ ਆਪਣਾ ਅਵੇਲੇਬਲ ਹੋਣਾ ਚਾਹੀਦਾ, ਜਿਹਦੇ ਨਾਲ ਮੌਕੇ ਤੇ ਕੋਈ ਵੀ ਯਾਤਰੀ ਉਹਨੂੰ ਯੂਜ਼ ਕਰਕੇ ਤੇ ਅੱਗ ਬੁਝਾ ਸਕੇ। ਅੱਗ ਅਗਰ ਇਹੋ ਜਿਹਾ ਇੰਸਟਰੂਮੈਂਟ ਨਹੀਂ ਹੋਏਗਾ ਤਾਂ ਲਾਗੇ ਲਾਗੇ ਦੁਕਾਨਾਂ ਨੇ, ਜਿਸ ਤਰ੍ਹਾਂ ਆਪਣਾ ਤੁਸੀਂ ਦੇਖ ਰਹੇ ਹੋ ਬੁੱਕ ਸਟੋਰ ਹੈ, ਅਗਰ ਬੁੱਕ ਸਟੋਰ ਨੂੰ ਅੱਗ ਲੱਗ ਜਾਂਦੀ, ਸਾਰੀ ਅੱਗ ਤੇ ਸਾਰੇ ਸਾਰੇ ਬੱਸ ਸਟੈਂਡ ਦੇ ਯਾਤਰੀ ਖਰਾਬ ਹੋਣੇ ਸੀਗੇ। ਤੇ ਮੈਂ ਤੇ ਸਰਕਾਰ ਨੂੰ ਇਹੀ ਬੇਨਤੀ ਕਰਾਂਗਾ ਵੀ ਹਰ ਇੱਕ ਬੱਸ ਸਟੈਂਡ ਤੇ, ਹਰ ਇੱਕ ਸਟੇਸ਼ਨ ਦੇ ਉੱਤੇ ਫਾਇਰ ਨੂੰ ਬੁਝਾਉਣ ਵਾਸਤੇ ਇੰਸਟਰੂਮੈਂਟ ਲਗਾਏ ਜਾਣ।
ਤੁਸੀਂ ਜਿੱਥੇ ਪਬਲਿਕ ਡੀਲਿੰਗ ਵੱਧ ਹੈ, ਸਰਕਾਰੀ ਹਸਪੀਟਲ ਨੇ, ਕਿਹੜਾ ਕਿਹੜਾ ਹਾਦਸਾ ਹੋਇਆ ਸੀਗਾ, ਗੁਜਰਾਤ ਚ ਹੋਇਆ, ਹੋਰ ਹੋਇਆ, ਵੀ ਕਈ ਜਾਨਾਂ ਜਾ
ਬਹੁਤ ਸਾਰੇ ਹਾਦਸੇ ਹੋ ਜਾਂਦੇ ਆ ਜੀ। ਇਹ ਹਾਦਸਿਆਂ ਨੂੰ ਬਚਾਉਣਾ ਵੀ ਅਸੀਂ ਆ, ਸਾਰਿਆਂ ਨੇ ਸਾਥ ਮਿਲ ਕੇ ਬਚਾਉਣਾ ਹੈ ਤੇ ਪਲੱਸ ਪਬਲਿਕ ਨੂੰ ਇਹ ਤਰੀਕਾ ਵੀ ਦੱਸਿਆ ਜਾਏ ਵੀ ਇੰਸਟਰੂਮੈਂਟ ਯੂਜ਼ ਕਿੱਦਾਂ ਕਰੀਦਾ।
ਨਹੀਂ, ਉਹ ਤਾਂ ਪਾਣੀ ਦੀ ਬਾਲਟੀ ਵੀ ਹੁੰਦੀ ਨੇ, ਰੇਤਾ ਵੀ। ਤੁਸੀਂ ਵੀ ਪ੍ਰਸ਼ਾਸਨ ਦੀ ਨਲਾਇਕੀ ਹੈ?
ਬਿਲਕੁਲ ਬਿਲਕੁਲ, ਪ੍ਰਸ਼ਾਸਨ ਨੂੰ ਬਾਕੀ ਹੈ ਜੀ, ਬਿਲਕੁਲ। ਪ੍ਰਸ਼ਾਸਨ ਨੂੰ ਚਾਹੀਦਾ ਹੈ ਵੀ ਹਰ ਜਗ੍ਹਾ ਰੇਤ ਦੀ ਬਾਲਟੀ, ਪਾਣੀ ਦੀ ਬਾਲਟੀ ਦੇ ਅਵੇਲੇਬਲ ਨਹੀਂ ਹੁੰਦੇ ਕਿਉਂਕਿ ਪਾਣੀ ਸੁੱਕ ਜਾਂਦਾ। ਰੇਤ ਦੀ ਬਾਲਟੀ ਹੋਏ ਜਾਂ ਕਾਰਬਨ ਡਾਈਆਕਸਾਈਡ ਦੇ ਆਉਂਦੇ ਅੱਜ ਕੱਲ੍ਹ ਆਪਣਾ ਅੱਗ ਬੁਝਾਉਣ ਵਾਸਤੇ, ਹਰ ਇੱਕ ਹਸਪੀਟਲ 'ਚ ਅਵੇਲੇਬਲ ਹੁੰਦੇ ਆ, ਉਹ ਬੱਸ ਸਟੈਂਡ ਵੀ ਅਵੇਲੇਬਲ ਹੋਣੇ ਚਾਹੀਦੇ ਆ ਤੇ ਟਾਈਮ ਟੂ ਟਾਈਮ ਉਹਦੀ ਜਿੱਦਾਂ ਆਪਣਾ ਐਕਸਪਾਇਰੀ ਡੇਟ ਆ ਜਾਂਦੀ, ਉਹਨੂੰ ਚੇਂਜ ਵੀ ਕਰਨਾ।